ਸਾਡੇ ਵੀ ਕਿਸ ਤਰ੍ਹਾਂ ਹੋਇਆ ਤਾਂ ਹੈ 6 ਜੂਨ ਨੂੰ। ਹਾਂਜੀ ਹਾਂ, ਕਿੰਨੇ ਛੋਟੇ ਛੋਟੇ ਬੱਚੇ ਤੇ ਸਾਰੇ ਤੇ ਕਿੰਨੇ ਸਾਰੀ ਪਰਿਕਰਮਾ ਖੂਨਾਂ ਨਾਲ ਭਰੀ ਪਈ ਤੀ ਹੈ।
ਮਨ ਭਰ ਆਇਆ ਜੀ ਇਹ ਪ੍ਰਦਰਸ਼ਨੀ ਦੇਖ ਕੇ?
ਹਾਂਜੀ, ਛੋਟੇ ਛੋਟੇ ਬੱਚੇ ਇਹਨਾਂ ਨੇ ਕਿਆ ਦੇਖਿਆ ਤਾਂ ਇਸ ਦੁਨੀਆ ਵਿੱਚ ਆ ਕੇ। ਹਾਂਜੀ, ਕਿਆ ਇਹਨਾਂ ਨੇ ਕਿਸੇ ਦਾ ਵਿਗਾੜਿਆ ਤਾਂ ਬੱਚੇ ਜਿਹਨਾਂ ਦੀ ਗੱਲ ਬੀਤੀ ਆ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਘਰ ਕਿਸ ਤਰ੍ਹਾਂ ਬਰਬਾਦ ਹੋਏ ਵੇ ਆ। ਜਿਹਨਾਂ ਦੇ ਬੱਚੇ ਕਤਲ ਹੋਏ ਆ, ਉਹਨਾਂ ਨੂੰ ਪੁੱਛ ਕੇ ਦੇਖੋ ਅੱਜ ਦੀ ਘੜੀ। ਉਹਨਾਂ ਦਾ ਜ਼ਿੰਦਗੀ ਭਰ ਇਹ ਭੁੱਲਣਾ ਹੀ ਨਹੀਂ ਹੈਗਾ। ਉਹ ਕਿਹੜਾ ਜਿਉਂਦੇ ਆ, ਉਹ ਆਪਣੀ ਜਾਨ 'ਚ।
ਇਹ ਵੈਰ ਸਿੱਖਾਂ ਨਾਲ ਹੀ ਕਿਉਂ ਕੀਤਾ ਜਾਂਦਾ? ਸਿੱਖਾਂ ਨੂੰ ਕਿਉਂ ਮਾੜਾ ਕਿਹਾ ਜਾਂਦਾ? ਸਿੱਖ ਹੀ ਕਿਉਂ ਅੱਤਵਾਦੀ ਕਹੇ ਜਾਂਦੇ? ਜੇ ਉਹ ਆਪਣੇ ਹੱਕਾਂ ਲਈ ਲੜਦੇ ਤਾਂ ਉਹਨਾਂ ਨੂੰ ਅੱਤਵਾਦੀ ਕਹਿ ਦਿੱਤਾ ਜਾਂਦਾ। ਨੇ ਲਾਈਵ ਦੇਖਿਆ, ਉਹਨਾਂ ਦਾ ਕੀ ਹਾਲ ਹੋਊਗਾ? ਸਾਡਾ ਕਲੇਜਾ ਦੇਖ ਕੇ ਹੀ ਫਟਦਾ ਏ। ਇਹੋ ਜਿਹੀਆਂ ਤਸਵੀਰਾਂ ਨੂੰ ਦੇਖ ਕੇ ਸਾਡਾ ਕਲੇਜਾ ਫਟਦਾ ਏ। ਗੁਰੂ ਘਰ ਨਾਲ ਤਾਂ ਕਿਸੇ ਨੂੰ ਕੋਈ ਵੈਰ ਨਹੀਂ ਕਰਨਾ ਚਾਹੀਦਾ, ਪਰਮਾਤਮਾ ਸਭ ਲਈ ਇੱਕ ਆ।
ਬਹੁਤ ਜ਼ਿਆਦਾ ਮਨ ਭਰ ਆਇਆ, ਦੇਖਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ। ਉਹਦਾ ਪਰਿਵਾਰ ਸਾਰਾ ਮਾਤਾ ਜੀ ਦਾ ਗੁਜ਼ਰ ਚੁੱਕਾ, ਪਰ ਉਹ ਕੋਲ ਬੈਠੀ ਆ ਫੋਟੋ ਤੇ, ਦੇਖ ਕੇ ਮਨ ਬਹੁਤ ਭਰਿਆ ਆ। ਦੇਖੋ ਤੁਸੀਂ ਵੀ ਸਾਡੇ ਸਿੱਖਾਂ ਦੇ ਨਾਲ ਕਿੰਨਾ ਮਨ ਭਰ ਹੋਇਆ।